ਕੱਲ ਇੱਕ ਬੜੀ ਮੰਦਭਾਗੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰਸੀਬ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ 4 ਦੇ ਏਰੀਏ 'ਚ ਇੱਕ ਜਿਹੜਾ ਨਵਜਨਮੇ ਬੱਚੇ ਦਾ ਜਿਹੜਾ ਸਿਰ ਓਨਲੀ ਦੀ ਹੈਡ which was not along with rest of the body ਉਹ ਬਰਾਮਦ ਹੋਇਆ ਸੀ ਤੇ ਫੌਰੀ ਤੌਰ ਤੇ ਸਵਿਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਡੀਐਸਪੀ ਸਿਟੀ 1 ਤੇ ਐਸਚੂ ਸਿਵਲ ਲਾਈਨਸ ਇਨਚਾਰਜ ਸੀ ਆਈਏ ਸਾਰੇ ਅਫਸਰ ਉੱਥੇ ਮੌਕੇ ਤੇ ਪਹੁੰਚੇ ਦੇਰ ਰਾਤ ਉੱਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਅਪਰਾਧ ਦੀਆਂ ਪਰਤਾਂ ਅੱਗੇ ਖੁੱਲੀਆਂ ਬੇਸਿਕਲੀ ਇਹ ਜਿਹੜੇ ਗਿਰਧਾਰੀ ਲਾਲ ਤੇ ਤਾਰਾ ਦੇਵੀ ਇਹ ਜਿਹੜੇ ਹਸਬੰਡ ਵਾਈਫ ਨੇ ਇਹਨਾਂ ਦਾ ਇਹ ਬੱਚਾ ਸੀਗਾ ਜੀ ਇਹ ਬੱਚਾ ਬੌਨ ਡੈਡ ਹੋਇਆ ਸੀ ਬਿਕੋਜ਼ ਆਫ इंटर यूटराइन डिजीज ਜਿਹਨੂੰ ਆਪਾਂ आईयूडी ਕਹਿੰਦੇ ਆ ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ ਚ ਸਾਵਾ ਨਹੀਂ ਸੀਗੀਆਂ ਇਹ ਇੱਕ ਡੈੱਡ ਮੌਨ ਬੇਬੀ ਸੀਗਾ ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕਿਰਿਆਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈੱਡ ਸੀਗਾ ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਕ ਇਹਦਾ ਕਿਰਿਆਕਰਮ ਕਰਾਉਣਾ ਚਾਹੀਦਾ ਸੀ ਇਹਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਹਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ 'ਚ ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ ਉਹਨਾਂ 'ਚ ਸੜਤਦਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ 94 ਬੀ ਐਨ ਐਸ ਦਾ ਤੇ ਪੂਰੀ ਰਾਤ ਸਾਡੀਆਂ ਟੀਮਾਂ ਜਣੀਆਂ ਨੇ ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਸੀਸੀਟੀਵੀ ਕੈਮਰਾਜ਼ ਅਸੀਂ ਚੈੱਕ ਕਰਦੇ ਰਹੇ ਬੜਾ ਸਾਇੰਟਿਫਿਕਲੀ ਇਹਨੂੰ ਇਨਵੈਸਟੀਗੇਟ ਅਸੀਂ ਕੀਤਾ ਫਿਰ ਅਸੀਂ ਇਸ ਮੁਕਦਮੇ 'ਚ ਜਿਹੜਾ ਦੋਸ਼ੀ ਗਿਰਧਾਰੀ ਲਾਲ ਇਸ ਬੱਚੇ ਦਾ ਪਿਓ ਸੀਗਾ ਉਹਨੂੰ ਅਰੈਸਟ ਕਰ ਲਿਆ ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਇਕੱਲਾ ਸੀਗਾ ਤੇ ਉਹਨੇ ਇਹਨੂੰ ਦਫਨਾਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸਿੱਟਦਾ ਸੀਗਾ ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ ਜਾਂਚ ਦੇ ਅਨੁਸਾਰ ਜੋ ਵੀ ਕਾਰਵਾਈ ਹੋ ਅਮਲ ਚ ਲਿਆਂਦੀ ਜਾਊ ਡੱਟਾ ਪਟਿਆਲਾ ਦਾ ਜਿਹੜਾ ਰਜਿੰਦਰ ਉਹ ਵੀ ਕੋਈ ਫੋਟੋ ਫੋਟੋ ਸਾਰ ਨੂੰ ਸੱਤੋ ਲੋਈਓ ਸਰ ਥੋੜਾ ਥੱਲੇ ਕਰੋ ਥੋੜਾ ਜਿਹਾ ਕਰ ਲਓ ਜੇ ਕਰਨੀ ਬੈਠ ਕੇ ਕਰਦੀਆਂ ਅੰਦਰ ਆ ਜਾਓ ਡੱਟਾ ਪਟਿਆਲਾ ਦਾ ਰਜਿੰਦਰ ਆਸਵਾਲ ਕਾਫੀ ਵਾਰੀ ਦਿੱਕੀਆਂ ਚ ਰਹਿ ਗਿਆ ਪਹਿਲੇ ਆਪਰੇਸ਼ਨ ਲੱਲੋ ਫਿਰ ਫਲਾਈਟ ਚਲੀ ਜਾਂਦੀ ਹੈ ਹੁਣ ਕੁੱਤੇ ਦਾ ਜਿਹੜਾ ਮਾਮਲਾ ਆਇਆ ਵੀ ਬੱਚੇ ਨੂੰ ਫੇਰ ਘੁੰਮ ਲਿਆ ਕਿ ਕੀ ਕਾਰਨ ਕੀ ਹੈ ਜੀ ਦੇਖੋ ਸੁਰਖੀਆਂ ਇਹ ਗੱਲ ਹੈ ਵੀ ਇਹ ਤਾਂ ਜਿਹੜਾ ਮੀਡੀਆ ਤੇ ਹੈ ਜਿਹੜਾ ਤੁਸੀਂ ਜ਼ਿਕਰ ਕੀਤਾ ਇਸ ਤੋਂ ਸવાય ਸੁਰਖੀਆਂ ਇਹ ਵੀ ਹੈ ਕਿ ਇੱਥੇ ਨਵਾਂ ਆਈਸੀਯੂ ਬਣਿਆ ਇੱਥੇ ਸੁਰਖੀਆਂ ਇਹ ਵੀ ਆ ਕਿ ਇਹਦੇ ਵਿੱਚ ਜਿਹੜਾ ਜਿਹੜਾ ਤੁਹਾਡਾ ਸੁਪਰ ਸਪੈਸ਼ਲਟੀ ਇਵੈਂਟ ਸੀਗਾ ਉਹਦੇ ਵਿੱਚ ਵੱਲੋਂ ਹਰ ਦਿਲ ਦੇ ਆਪਰੇਸ਼ਨ ਹੋਣੇ ਸ਼ੁਰੂ ਹੋਏ ਉਹਦੇ ਵਿੱਚ ਬ੍ਰੇਨ ਦੇ ਉਹਦੇ ਵਿੱਚ ਸੁਰਖੀਆਂ ਹੋਰ ਵੀ ਆ ਗਈਆਂ ਬਹੁਤ ਸਾਰੀਆਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਵੀ ਤਿਆਰ ਹੋ ਗਿਆ ਟਰੋਮਾ ਸੈਂਟਰ ਬਣ ਗਿਆ ਹੈਗਾ ਸਰ ਅੱਜ ਬਾਰੇ ਦੱਸੋ ਸਰ ਅੱਜ ਅੱਜ ਬਾਰੇ ਦੱਸੋ ਮੈਂ ਦੱਸ ਰਿਹਾ ਮੈਂ ਦੱਸ ਰਿਹਾ ਵੀਰ ਮੈਂ ਦੱਸ ਰਿਹਾ ਦੇਖੋ ਜੇ ਕੋਈ ਬਿਜਲੀ ਦੀ ਪ੍ਰੋਬਲਮ ਆਈ ਆ ਤਾਂ ਮੈਂ ਇਮੀਡੀਏਟਲੀ ਪਹੁੰਚਿਆ ਕੱਲ ਇੱਕ ਜਿਹੜੀ ਇੱਕ ਤਸਵੀਰ ਆਈ ਆ ਜਿਹੜੀ ਕਿ ਦਿਲ ਨੂੰ ਦਿਖਾਉਣ ਵਾਲੀ ਸੀ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀ ਸੀ ਉਹਨੂੰ ਦੇਖਣਾ ਵੀ ਬਹੁਤ ਜ਼ਿਆਦਾ ਮਤਲਬ ਭਾਰੀ ਸੀਗਾ ਕਿਸੇ ਵੀ ਚੰਗੇ ਇਨਸਾਨ ਵਾਸਤੇ ਮੇਰੇ ਵਾਸਤੇ ਵੀ ਬਹੁਤ ਭਾਰੀ ਸੀਗਾ ਮੈਂ ਇਮੀਡੀਏਟਲੀ ਇਨਕੁਆਰੀ ਆਰਡਰ ਕੀਤੀ ਆ ਜਿਹੜਾ ਉਹ ਬੱਚੇ ਦੇ ਮਤਲਬ ਸਰੀਰ ਦਾ ਜਿਹੜਾ ਸੀਗਾ ਹਿੱਸਾ ਮਿਲਿਆ ਹੈਗਾ ਬਾਕੀ ਹਿੱਸੇ ਦੇ ਵਾਸਤੇ ਅਜੇ ਸਾਡੀ ਭਾਲ ਚੱਲ ਰਹੀ ਹੈਗੀ ਆ ਉਹਦੇ ਚ ਕਈ ਵਾਰੀ ਕੀ ਹੁੰਦਾ ਕਿ ਜਦੋਂ ਜਦੋਂ ਇੱਥੇ ਆਉਂਦੇ ਆ ਪਰਿਵਾਰ ਆਉਂਦੇ ਆ ਤੇ ਉਹਨਾਂ ਦੇ ਜਿਹੜੇ ਹੈਗੇ ਆ ਉਹ ਖੁਸ਼ੀਆਂ ਖੇੜੇ ਬੱਚਾ ਖੇਡਦਾ ਚੱਚਾ ਬੱਚਾ ਜਾਂਦੇ ਆ ਬਟ ਕਈ ਵਾਰੀ 1000 ਚੋਂ ਜਾਂ ਇੱਕ ਅੱਧਾ ਕੇਸ ਇਹੋ ਜਿਹਾ ਹੁੰਦਾ ਜਿੱਥੇ ਬੱਚੇ ਦੀ ਡੈਥ ਪੇਟ ਦੇ ਵਿੱਚ ਹੋ ਚੁੱਕੀ ਹੁੰਦੀ ਆ ਇਹ ਵੀ ਕੁਝ ਤਾਂ ਦੀ ਆਂਦੇ ਰਹਿੰਦੇ ਆ ਇਸ ਤਰ੍ਹਾਂ ਦੇ ਕੇਸ ਵੀ ਉਹਦੇ ਚ ਕੀ ਹੁੰਦਾ ਕਿ ਜਿਹੜੇ ਤਾਂ ਪਰਿਵਾਰ ਚੰਗੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜਾ ਸਾਡਾ ਜੋ ਪ੍ਰੋਟੋਕਾਲ ਹੈ ਜੋ ਸਾਡਾ ਕਾਨੂੰਨੀ ਤੌਰ ਤੇ ਸਾਡਾ ਫਰਜ਼ ਬਣਦਾ ਕਿ ਜੇ ਬੱਚਾ ਮਰਿਆ ਹੋਇਆ ਪੈਦਾ ਹੁੰਦਾ ਤਾਂ ਅਸੀਂ ਉਹਨੂੰ ਪ੍ਰੋਪਰ ਉਹਨਾਂ ਨੂੰ ਪੇਰੈਂਟਸ ਨੂੰ ਦਿਖਾ ਕੇ ਉਹਨਾਂ ਨੂੰ ਦੱਸ ਕੇ ਉਹਦਾ ਸੈਕਸ ਲਿਖ ਕੇ ਉਹਦੀ ਫੋਟੋ ਨਹੀਂ ਲੈਂਦੇ ਅਸੀਂ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਆ ਤੇ ਉਹ ਜਾ ਕੇ ਜਿਹੜਾ ਛੋਟਾ ਬੱਚਾ ਹੁੰਦਾ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਉਰਨੋ ਦਵਾਇਆ ਜਾਂਦਾ ਉਹ ਆਪਣੇ ਧਾਰਮਿਕ ਰੀਤੀ ਰਿਵਾਜਾਂ ਨਾਲ ਕਰਦੇ ਆ ਬਟ ਜਿਹੜੇ ਕਈ ਕੁਛ ਗਰੀਬ ਬੰਦੇ ਹੁੰਦੇ ਆ ਉਹ ਉਹਦੇ 'ਚ ਜਿਵੇਂ ਇਹ ਵਾਲੀ ਇਸ਼ੂ ਤੋਂ ਲੱਗ ਰਿਹਾ ਹੈਗਾ ਵੀ ਉਹਨਾਂ ਦੇ ਬੱਚਾ ਬਰਿਆ ਹੋਇਆ ਪੈਦਾ ਹੋਇਆ ਸੀ ਤੇ ਉਹ ਕਈ ਵਾਰੀ ਜਦੋਂ ਪੈਕ ਕੀਤਾ ਹੁੰਦਾ ਉਹ ਪੈਕ ਨੂੰ ਕਿਸੇ ਨੀਅਰਸਟ ਡਸਟਬਨ ਜਾਂ ਝਾੜੀਆਂ ਦੇ ਵਿੱਚ ਤੇ ਉਹਦੇ ਵਾਸਤੇ ਅਸੀਂ 2-3 ਸਟੈਪ ਲਏ ਆ ਵੀ ਇੱਕ ਤਾਂ ਅਸੀਂ ਜਿਵੇਂ ਪਹਿਲਾਂ ਪੰਗੂੜਾ ਸ਼ੁਰੂ ਕੀਤਾ ਸੀ ਹੁਣ ਅਸੀਂ ਇਹ ਸਾਡੇ ਵੱਲੋਂ ਹਸਪਤਾਲ ਵੱਲੋਂ ਸਾਡੇ ਹਸਪਤਾਲ ਦਾ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਔਰ ਸਾਰੀ ਪੰਜਾਬ ਸਰਕਾਰ ਦੇ ਸਾਰੇ ਹਸਪਤਾਲਾਂ ਦੇ ਵਿੱਚ ਜੇ ਕੋਈ ਅਨਵਾਂਟਡ ਬੱਚਾ ਹੋਵੇ ਉਹਦੇ ਵਾਸਤੇ ਪੰਗੋੜਾ ਹੈ ਜੇ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਵੇ ਜਿੱਥੇ ਬੱਚਾ ਮੰਨ ਲਓ ਕਿ ਡੈੱਡ ਬੌਰਨ ਹੈ ਜਾਂ ਨੂੰ ਇਨਟਰਾਯੂਟਰਨ ਡੈਥ ਹੋ ਚੁੱਕੀ ਹੈ ਔਰ ਬੱਚਾ ਮਰਿਆ ਹੋਇਆ ਪੈਦਾ ਹੋਇਆ ਤੇ ਉਹ ਵੀ ਸਾਨੂੰ ਦੇ ਦਿਓ ਅਸੀਂ ਜੋ ਵੀ ਉਹਨਾਂ ਦਾ ਧਰਮ ਹੋਏਗਾ ਅਸੀਂ ਉਹ ਸਾਰੇ ਰੀਤੀ ਰਿਵਾਜ ਕਰਕੇ ਅਸੀਂ ਬੱਚੇ ਦਾ ਬਰੀਅਲ ਖੁਦ ਕਰਾਵਾਂਗੇ ਬੱਚੇ ਦੀ ਡਿਲੀਵਰੀ ਹਸਪਤਾਲ ਦੇ ਵਿੱਚ ਹੋਈ ਸੀਗੀ ਹਸਪਤਾਲ ਦੇ ਵਿੱਚ ਮੰਨ ਲਓ ਇੱਥੇ ਇੱਥੇ ਆ ਕੇ ਹੋਇਆ ਸੀ ਬੱਚਾ ਲੇਕਿਨ ਪੇਟ ਦੇ ਵਿੱਚ ਮਰਿਆ ਹੋਇਆ ਸੀ ਨੂੰ ਇਨਟਰਾਯੂਟਰਨ ਡੈਥ ਕਹਿੰਦੇ ਆ ਬੱਚੇ ਦੀ ਡੈਥ ਹੋ ਚੁੱਕੀ ਸੀ ਉਹ ਬੜਾ ਭਾਰੀ ਹੁੰਦਾ ਮਦਰ ਵਾਸਤੇ ਵੀ ਡਾਕਟਰਾਂ ਵਾਸਤੇ ਵੀ ਜੇ ਤੁਹਾਨੂੰ ਪਤਾ ਹੈ ਕਿ ਬੱਚਾ ਮਰਿਆ ਹੋਇਆ ਹੈ ਪਰ ਕੱਢਣਾ ਪੈਂਦਾ ਆਦਰਵਾਇਜ਼ ਜਿਹੜੀ ਔਰਤ ਆ ਉਹਦੀ ਜਾਨ ਨੂੰ ਖਤਰਾ ਹੁੰਦਾ ਇਹ ਪਤਾ ਨਹੀਂ ਜੀ ਮੈਂ ਕਹਿ ਨਹੀਂ ਸਕਦਾ ਕਿ ਉਹੀ ਬੱਚਾ ਸੀ ਲੇਕਿਨ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਬੱਚੇ ਮਰੇ ਹੋਏ ਪੈਦਾ ਹੁੰਦੇ ਆ ਕਿ ਉਹ ਫਿਰ ਕਿਤੇ ਨਾ ਕਿਤੇ ਰਸਤੇ ਵਿੱਚ ਜਿਹੜੇ ਗਰੀਬ ਬੰਦੇ ਹੁੰਦੇ ਆ ਜਿਹੜੇ ਖਾਸ ਕਰਕੇ ਜਿਹੜੇ ਮਾਈਗ੍ਰੈਂਟ ਲੇਬਰਰਸ ਆਗੇ ਆ ਉਹ ਕਈ ਵਾਰੀ ਇੱਧਰ ਉੱਧਰ ਰਸਤੇ ਵਿੱਚ ਵੀ ਸੁੱਟ ਜਾਂਦੇ ਆ ਵਾਟਰ ਬਾਡੀਜ਼ ਵਿੱਚ ਸੁੱਟ ਜਾਂਦੇ ਆ ਵੀ ਇਦਾਂ ਨਾ ਕਰੋ ਉਹ ਸਾਨੂੰ ਦਿਓ ਅਸੀਂ ਉਹਦਾ ਪ੍ਰੋਪਰ ਬਰੀਅਲ ਕਰਾਂਗੇ ਤਾਂ ਕਿ ਉਹ ਜੀ ਦੁਖਦਾ ਇਸ ਤੋਂ ਸਵਾਏ ਜਿੰਨੇ ਦੂਜਾ ਸੀ ਇਹ ਕਰ ਰਹੇ ਆ ਕਿ ਜੋ ਮਾਨਵਜੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨਾਂ ਆ ਵੀ ਹਸਪਤਾਲਾਂ 'ਚ ਕੁੱਤੇ ਨਹੀਂ ਹੋਣੇ ਚਾਹੀਦੇ ਔਰ ਇੰਨੇ ਨਹੀਂ ਹੋਣੇ ਚਾਹੀਦੇ ਇਹਨਾਂ ਵਾਸਤੇ ਅਸੀਂ ਇਹਨਾਂ ਦੀ ਇਹਨਾਂ ਅਨੁਸਾਰਿਆਂ ਨੂੰ ਨਿਊਟਰ ਵੀ ਕਰਾਂਗੇ ਜੀ ਪ੍ਰਾਇਓਰਟੀ ਦੇ ਉੱਤੇ ਜਿਸ ਤਰ੍ਹਾਂ ਪਹਿਲਾਂ ਚੂਹਾ ਦਾ ਇਲਾਜ ਕੀਤਾ ਬਹੁਤ ਚੂਹੇ ਹੁੰਦੇ ਸੀ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਇਹਨਾਂ ਦਾ ਵੀ ਇਲਾਜ ਕਰਾਂਗੇ ਔਰ ਇਹਨਾਂ ਦੀ ਵੈਕਸੀਨੇਸ਼ਨ ਵੀ ਕਰਾਂਗੇ ਔਰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਵੀ ਜਿਹੜੇ ਬੰਦੇ ਜਿਹੜੇ ਕੁੱਤਿਆਂ ਨੂੰ ਪਿਆਰ ਕਰਨ ਵਾਲੇ ਆ ਜਾਂ ਜਿਹੜੇ ਆਪਣੇ ਕਹਿੰਦੇ ਐਨੀਮਲ ਲਵਰਸ ਕਹਿੰਦੇ ਆ ਆਪਣੇ ਆ ਇਦੇ ਨਾਲ ਨਾਲ ਜਿਹੜੀਆਂ ਬਾਕੀ ਸਾਰੀਆਂ ਜਿਹੜੀਆਂ ਪ੍ਰਕਾਸ਼ਨ ਹੈ ਉਹ ਅਸੀਂ ਲਵਾਂਗੇ ਤਾਂ ਕਿ ਮੁੜ ਕੇ ਕੋਈ ਉਹੋ ਜਿਹੀ ਦੁਖਦਾਈ ਆਪਾਂ ਨੂੰ ਜਿਹੜੀ ਖਬਰ ਸੁਣਣੀ ਨਾ ਪਵੇ ਜਿਹੜਾ ਜਿਹੜਾ ਬਾਕੀ ਧੜਕੇ ਉਹਦੇ ਬਾਰੇ ਉਹਦੇ ਬਾਰੇ ਪੁਲਿਸ ਲੱਗੀ ਹੋਈ ਆ ਜੀ ਅਸੀਂ ਲੱਭ ਰਹੇ ਆ ਉਹਦੇ ਚ ਉਹਦੇ ਚ ਕੀ ਹੁੰਦਾ ਕਿ ਕਈ ਵਾਰੀ ਜਿਹੜਾ ਸਾਡੇ ਹਸਪਤਾਲ ਦਾ ਵੀ ਜਿਹੜਾ ਆਰਗੈਨਿਕ ਜਿਹੜਾ ਸਾਰਾ ਹੁੰਦਾ ਵੇਸਟ ਹੁੰਦਾ ਜੇ ਸਾਨੂੰ ਦੇਵੇ ਉਹ ਉਹਨਾਂ ਨੇ ਕਿੱਥੇ ਗੇਰਿਆ ਕੀ ਹੋਇਆ ਉਹ ਸਾਨੂੰ ਅਜੇ ਤੱਕ ਮਿਲਿਆ ਨਹੀਂ ਆ ਜੀ ਡਾਕਟਰ ਸਾਹਿਬ ਜੀ ਵੀ ਪੁਲਿਸ ਵੱਲੋਂ ਕਹਿਆ ਗਿਆ ਕਿ ਬਾਪ ਦੇ ਉੱਪਰ ਮਾਮਲਾ ਦਰਜ ਕਰ ਲਿਆ ਕੀ ਲੱਗਦਾ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਦੇਖੋ ਉਹਦੇ ਚ ਬੜਾ ਮੁਸ਼ਕਲ ਜਿਹਾ ਹੁੰਦਾ ਜੀ ਉਹਨੇ ਉਹਨੇ ਗਲਤ ਕੰਮ ਤਾਂ ਕੀਤਾ ਬਲੇ ਵਾਲੋ ਨਾ ਲੇਕਿਨ ਉਹਦੀ ਵਾਈਫ ਜਿਹੜਾ ਉਹਦਾ ਆਪਰੇਸ਼ਨ ਮਤਲਬ ਜੋ ਵੀ ਉਹਦਾ ਮਤਲਬ ਡਿਲੀਵਰੀ ਹੋਈ ਆ ਡੈਡ ਬੱਚਾ ਹੋਇਆ ਸਾਡੀ ਉਹਦੇ ਨਾਲ ਇੱਕ ਪਾਸੇ ਹਮਦਰਦੀ ਵੀ ਆ ਲੇਕਿਨ ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ ਉਹ ਉਹਦੇ ਨਾਲ ਵੀ ਹਮਦਰਦੀ ਨਾਲ ਦੁਬਾਰਾ ਵਿਚਾਰ ਕਰਾਂਗੇ ਜੀ ਬਟ ਉਹਨੇ ਮਾੜੀ ਗੱਲ ਕੀਤੀ ਆ ਉਹਨੇ ਉਹਨੇ ਨਹੀਂ ਕਰਨਾ ਚਾਹੀਦਾ ਸੀਗਾ ਸਾਨੂੰ ਮੈਂ ਉਹਨਾਂ ਨੂੰ ਅਸੀਂ ਆਪਸ਼ਨ ਦੇ ਰਹੇ ਆਂ ਕਿ ਸਾਨੂੰ ਦੱਸੋ ਤੁਸੀਂ ਅਸੀਂ ਕਾਸੀ ਸਾਰੇ ਕਰਮੇਸ਼ਤ ਕਰਾਂਗੇ ਸਰ ਇਸੇ ਮਾਮਲੇ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਲ੍ਹਾ ਚੈਰੀ ਪ੍ਰਧਾਨ ਲੰਗਪੱਤਰ ਦੇ ਨਾਲ ਆਏ ਸੀ ਤੇ ਉਹਨਾਂ ਨੂੰ ਰੋਕਿਆ ਗਿਆ ਕੀ ਕਹਣਾ ਜਾਂਦੇ ਵੀ ਨਹੀਂ ਆਪਣੇ ਕੋਲ ਦੇ ਜਿਹੜਾ ਮਨਕ ਪੱਤਰ ਉਹਨਾਂ ਦਾ ਲੈ ਆ ਗਿਆ ਮੈਡੀਕਲ ਸੁਪਰਡੈਂਟ ਜਾ ਕੇ ਆਪ ਮਨਕ ਪੱਤਰ ਲੈ ਕੇ ਆਇਆ ਕੋਈ ਇਦਾਂ ਦੀ ਗੱਲ ਨਹੀਂ ਆ ਜੀ ਕੋਈ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦਾ ਉਹਨਾਂ ਦਾ ਹੱਕ ਹੈ ਜੀ ਮਨਕ ਪੱਤਰ ਦੇਣ ਮੈਨੂੰ ਦੇ ਦੇਣ ਮੈਂ ਲੈ ਲਾਂਗਾ ਸਰ ਵੀ ਕਮੇਟੀ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ ਕਿਉਂਕਿ ਬਿਲਕੁਲ ਚੌਰਾਹਣ ਇਹ ਬਲੋਇਟ ਜਾਣ ਗੈਲੀ ਹੁੰਦੀ ਸੀ ਕੋਈ ਜ਼ਿੰਮੇਵਾਰੀ ਤਾਇਕ ਕੀਤੀ ਹੈ ਜੀ ਕੀਤੀ ਹੈ ਜੀ ਕੀਤੀ ਹੈ ਬਹੁਤ ਬਹੁਤ ਸਾਰੀਆਂ ਪ੍ਰੋਬਲਮਸ ਹੋਏ ਆ ਬਹੁਤ ਸਾਰੀਆਂ ਜੜੀਆਂ ਹੈਗਾ ਬਿਲਕੁਲ ਕੀਤੀ ਹੈ ਜ਼ਿੰਮੇਵਾਰੀ ਤਾਇਕ ਕੀਤੀ ਹੈ ਜੀ ਸਾਰੇ ਜਿਹੜੇ ਬੰਦੇ ਆ ਉਹਦੇ ਸਟਾਫ ਵੀ ਹੋਰ ਰੱਖ ਰਹੇ ਆ ਸਾਰੀਆਂ ਚੀਜ਼ ਦੀ ਜ਼ਿੰਮੇਵਾਰੀ ਤਾਇਕ ਕਰ ਰਹੇ ਹੁਣ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਸੀ ਉਹਨੂੰ ਉਹਦਾ ਪੱਕਾ ਲੱਭਦੇ ਆ ਔਰ ਇਹ ਕੋਸ਼ਿਸ਼ ਕਰਦੇ ਆ ਵੀ ਅੱਗੇ ਤੋਂ ਇਹ ਵਾਕਿਆ ਨਾ ਹੋਵੇ ਉਹਦਾ ਫੋਕਸਨ ਰਿਗਾਈਟ ਉਹਨਾਂ ਦੇ ਉੱਪਰ ਕਿੰਨਾ ਦੇਣ ਗੈਰੀਆਂ ਕਰ ਰਹੀਆਂ ਸਾਰੀਆਂ ਮੂਹੀਆਂ ਦੇ ਕਿਉਂਕਿ ਤੁਹਾਡਾ ਕੰਮ ਦੇਖੋ ਇਹਦੇ ਵਿੱਚ ਛੋਟੇ ਵੀਰੇ ਇਹਦੇ ਵਿੱਚ ਬੱਚਾ ਮਰਿਆ ਹੋਇਆ ਪੈਦਾ ਹੋਇਆ ਉਹਨਾਂ ਨੇ ਉਹਦੇ ਮਾਪੇ ਨੂੰ ਦਿੱਤਾ ਉਹ ਸਾਡੇ ਕੋਲੇ ਸਾਰਾ ਉਹਦਾ ਰਿਕਾਰਡ ਹੈ ਜੋ ਮੈਂ ਦੇਖ ਲਿਆ ਸਾਰਾ ਚੈੱਕ ਕਰ ਲਿਆ ਸਾਰਾ ਰਿਕਾਰਡ ਹੈ ਉਹਦੇ ਵਿੱਚ ਉਹਦਾ ਹੁਣ ਬਾਪ ਉਹਨੂੰ ਕਿੱਥੇ ਜਾ ਕੇ ਕਿਹੜੇ ਮਤਲਬ ਦਸ ਕਿਹੜੀ ਝਾੜੀ ਕੋ ਗੇਰ ਦਿੰਦਾ ਉਹ ਮਾਨੀਟਰ ਕਰਨਾ ਪੋਸੀਬਲ ਨਹੀਂ ਹੁੰਦਾ ਕਿ ਬੜੇ ਹਸਪਤਾਲ ਦੇ ਬਾਹਰ ਵੀ ਕਿਤੇ ਜਾ ਹੋਰ ਕਿਤੇ ਰਸਤੇ ਦੇ ਵਿੱਚ ਵੀ ਕੋਈ ਕੋ ਰਾਜਪੁਰੇ ਜਾ ਰਿਹਾ ਕੋ 90 ਜਾ ਰਿਹਾ ਉਹ ਰਸਤੇ ਵਿੱਚ ਵੀ ਕਰ ਦਿੰਦੇ ਉਹ ਮੈਂ ਬੇਨਤੀ ਕਰਦਾ ਵੀ ਉਹ ਕਰਨ ਦੀ ਲੋੜ ਨਹੀਂ ਹੈ ਕਿ ਲੱਗਦਾ ਵੀ ਜਿਹੜੀ ਬੱਚੇ ਦੀ ਕਰਨ ਲੱਗ ਹੋਈ ਹੈ ਇਹ ਵੀ ਕੁੱਤਿਆਂ ਦੇ ਨੋਚਣ ਨਾਲ ਹੋਈ ਹੈ ਜਾਂ ਕਾਰਨ ਕੋਈ ਹੋਰ ਹੈਗਾ ਜੀ ਬੱਚਿਆਂ ਦੇ ਵਿੱਚ ਬੜਾ ਕੁਯੋਰ ਹੁੰਦਾ ਮੇਰੀ ਫਰੈਂਡਸ ਕਹਿੰਨਾ ਗੱਲ ਹੋਈ ਹੈ ਪੂਰੀ ਜਾ ਚੋਂ ਕਰ ਰਹੇ ਆ ਬਟ ਬੱਚਿਆਂ ਦੇ ਵਿੱਚ ਜਿਹੜਾ ਸਿਰ ਉਹ ਧੜ ਨਾਲ ਮਤਲਬ ਬਾਕੀ ਅਡਲਟਸ ਦੇ ਹਿਸਾਬ ਨਾਲ ਕੁਝ ਲੋਕ ਕਿਤੇ ਮੈਮੀ ਪਰਮੀ ਹੈਗੇ ਉਹ ਬੱਲੀ ਦਾ ਵੀ ਇਹ ਇਹ ਵੀ ਹੋ ਸਕਦਾ ਇਹ ਵੀ ਹੋ ਸਕਦਾ ਮੈਂ ਉਹਨੂੰ ਰੂਲ ਆਊ ਜਿਹੜਾ ਉਹਨੂੰ ਬਲੈਕ ਮੈਜਿਕ ਕਹਿੰਦੇ ਆ ਉਹਨੂੰ ਵਾਲਾ ਉਹ ਵੀ ਕਰਦੇ ਆ ਕੋਈ ਵੀ ਇਹ ਵੀ ਹੋ ਸਕਦਾ ਸਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਉਹਦੇ ਪਾਸੋਂ ਉਹ ਪਕੜਿਆਗਾ ਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਉਹਦੇ ਪਿਤਾ ਦੇ ਦੁਆਰਾ ਜਿਹੜਾ ਇਹ ਬੱਚੇ ਦਾ ਸਿਰ ਸੀਗਾ ਅਲੱਗ ਸਿੱਟਿਆ ਗਿਆ ਜਾਂ ਫਿਰ ਇਕੱਠੀ ਥਾੜੇ ਨਾਲ ਸਿੱਟਿਆ ਗਿਆ ਦੇਖੋ ਐਸੋ ਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਵੀ ਉਹ ਐਸ ਵੇਲੇ ਉਹਨਾਂ ਦਾ ਇੱਕ ਦੂਜਾ ਟਰੋਮਾ ਵੀ ਆ ਕਿ ਉਹਨਾਂ ਦੇ ਮਰਿਆ ਹੋਇਆ ਬੱਚਾ ਪੈਦਾ ਹੋਇਆ ਨਾ ਸੋ ਥੋੜਾ ਜਿਹਾ ਉਹਨੂੰ ਸੈਂਸਿਟੀਵਿਟੀ ਨਾਲ ਕਰ ਰਹੇ ਆ ਉਹ ਮਤਲਬ ਉਹ ਤਾਂ ਮਤਲਬ ਕਹਿੰਦਾ ਤਾਂ ਇਹੀ ਆ ਕਿ ਮੈਂ ਤਾਂ ਮਤਲਬ ਨਹੀਂ ਸੋਟਿਆ ਮਤਲਬ ਉਹ ਤਾਂ ਇਹੀ ਕਰ ਰਿਹਾ ਉਹ ਤਾਂ ਮੰਗਦਾ ਨਹੀਂ ਨਾ ਠੀਕ ਹੈ ਤੇ ਉਹਦੇ 'ਚ ਆਪਾਂ ਇਹਨੂੰ ਥੋੜਾ ਜਿਹਾ ਉਹਨੂੰ ਉਹਨਾਂ ਨੂੰ ਵੀ ਥੋੜਾ ਜਿਹਾ ਮੈਨੂੰ ਟਾਈਮ ਦੇਣਾ ਪੈਣਾ ਕਿਉਂਕਿ ਉਹਦੀ ਵਾਈਫ ਆਸਤਾ ਵਿੱਚ ਮਤਲਬ ਉਹ ਵੀ ਥੋੜਾ ਜਿਹਾ ਬਹੁਤ ਜ਼ਿਆਦਾ ਸਸਤੋ ਜਿਹਾ ਮਸਲਾ ਹੈ ਜੀ ਅਗਰ ਅਗਰ ਇੱਕ ਵਾਰ 'ਚ ਇਸ ਤਰੀਕੇ ਦੀ ਅੰਗੈਲੀ ਹੁੰਦੀ ਹੈ ਤਾਂ ਫਮੇ ਬਿਜਲੀ ਨੂੰ ਲੈ ਕੇ ਹੋ ਗਈ ਹੈ ਸਾਰੀਆਂ ਚੀਜ਼ਾਂ ਤੇ ਜ਼ਿੰਮੇਵਾਰ ਕੌਣ ਹੋਵੇਗਾ ਜੀ ਦੇਖੋ ਜ਼ਿੰਮੇਵਾਰ ਅਸੀਂ ਸਾਰੇ ਹੀ ਆ ਜੀ ਜ਼ਿੰਮੇਵਾਰੀ ਜਿਹੜਾ ਹੈਗਾ ਮਤਲਬ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ ਤੁਸੀਂ ਜਿਹੜਾ ਹੈਗਾ ਉਹਦੇ 'ਚ ਕੋਈ ਵੀ ਜਿਹੜਾ ਹਸਪਤਾਲ ਹੈ ਨਾ ਜੀ ਜਿਵੇਂ ਕੋਈ ਪਿੱਛੋਂ ਪਾਵਰ ਦਾ ਫੇਲਰ ਹੋ ਗਿਆ ਆ ਤੁਹਾਡੇ ਅੱਜਕੱਲ ਨੈਚੁਰਲ ਡਿਜ਼ਾਸਟਰ ਚੱਲਦੇ ਆ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਉਹਦੇ 'ਚ ਗੱਲ ਇਹ ਆ ਵੀ ਉਸ ਜਿਹੜਾ ਸਟਾਫ ਹੈ ਉਹਨਾਂ ਨੇ ਰਿਐਕਟ ਕਿਸ ਤਰ੍ਹਾਂ ਕੀਤਾ ਜਾਂ ਜਿਹੜੀ ਗਵਰਨਮੈਂਟ ਨੇ ਰਿਐਕਟ ਕਿਸ ਤਰ੍ਹਾਂ ਕੀਤਾ ਜੇ ਆਪਣੀ ਇੱਕ ਲਾਈਨ ਦੀ ਪ੍ਰੋਬਲਮ ਆਈ ਅਸੀਂ ਦੂਜੀ ਲਾਈਨ ਫਿਰ ਤੀਜੀ ਲਾਈਨ ਉਸ ਤੋਂ ਬਾਅਦ ਅਸੀਂ ਜਿਹੜੇ ਬਾਕੀ ਆਪਣੇ ਸਿਸਟਮ ਤੋਂ ਉਹਨੂੰ ਅਪਰੂਵ ਕਰਦੇ ਆ ਮੈਨੂੰ ਲੱਗਦਾ ਵੀ ਜਿਹੜੀ ਸਾਡੀ ਗਵਰਨਮੈਂਟ ਹੈ ਇਹ ਹਸਪਤਾਲ ਹੋਰ ਨਵਾਂ ਨਹੀਂ ਬਣਿਆ ਬਹੁਤ ਪੁਰਾਣਾ ਜਿਹਾ ਚੂਹਿਆਂ ਦੀ ਪ੍ਰੋਬਲਮ ਸਾਡੇ ਆਉਣ ਤੋਂ ਬਾਅਦ ਨਹੀਂ ਹੋਈ ਬਹੁਤ ਪੁਰਾਣੀ ਮਤਲਬ ਕਿ ਇਹ ਤੁਸੀਂ ਦਿਹਾਕਿਆ ਪੁਰਾਣੀ ਸਮੱਸਿਆ ਸੀ ਕੁੱਤੇ ਵੀ ਹੋਣ ਨਹੀਂ ਆਏ ਕੁੱਤਿਆਂ ਦੀ ਦਿਹਾਕਿਆ ਪੁਰਾਣੀ ਅਸੀਂ ਇਹਨਾਂ ਦੇ ਪੱਕੇ ਹੱਲ ਕਰ ਰਹੇ ਹਾਂ ਜੀ ਜਿਹੜੀਆਂ ਪ੍ਰੋਬਲਮ ਹੈ ਉਹਨਾਂ ਦਾ ਹੱਲ ਲੱਭ ਰਹੇ ਹਾਂ ਜੀ ਕੰਟੀਨਿਊਲੀ